ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀ ਸਮੂਹ ਸੰਗਤ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। Baba Deep Singh Sewa Dal welfare society ਦਾ ਸਮੂਹ ਪਰਿਵਾਰ ਅੱਜ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਅਤੇ ਅਰਦਾਸ ਬੇਨਤੀ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਇਹ ਜਿਹੜਾ ਨਵਾਂ ਸਾਲ ਤੁਹਾਡੇ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਆਵੇ, ਤੁਹਾਡੇ ਪਰਿਵਾਰ ਜਿਹੜਾ ਬਿਲਕੁਲ ਤੰਦਰੁਸਤ ਇਸ ਨਵੇਂ ਸਾਲ ਦੇ ਵਿੱਚ ਬਿਲਕੁਲ ਤੰਦਰੁਸਤ ਰਹਿਣ, ਤਾਂ ਜੋ ਤੁਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੱਗ ਕੇ ਤੁਸੀਂ ਇਸ ਪਰਿਵਾਰ ਦੇ ਲਈ ਵੀ ਅਰਦਾਸ ਬੇਨਤੀ ਕਰ ਸਕੋ। ਇਹ ਜਿਹੜਾ ਪਰਿਵਾਰ ਸਾਡਾ ਤੁਸੀਂ ਜਾਣਦੇ ਹੀ ਆ, ਸਾਡੇ 108 ਜਾਣੇ ਸਾਡੇ ਪਰਿਵਾਰ ਦੇ ਮੈਂਬਰ ਇਸ ਟਾਈਮ ਖੜੇ ਆ, ਜਿਹੜੇ ਤੁਹਾਨੂੰ ਅਸੀਂ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਰਹੇ ਆ। ਪਿਛਲੇ ਸਾਲ 2023 ਦੇ ਵਿੱਚ ਸੰਸਥਾ ਨੇ ਕਾਫੀ ਉਪਰਾਲੇ ਕੀਤੇ, ਕਾਫੀ ਸਾਡੇ ਸੰਸਥਾ ਵੱਲੋਂ ਜਿਹੜੇ ਉਪਰਾਲੇ ਕੀਤੇ ਗਏ, ਸੰਸਥਾ ਵੱਲੋਂ ਕਾਫੀ ਕਾਰਜ ਕੀਤੇ ਗਏ। ਹਸਪੀਟਲ ਬਣਾਇਆ ਜਾ ਰਿਹਾ ਆ, OPD ਪਿਛਲੇ ਸਾਲ ਸਟਾਰਟ ਕੀਤੀ। ਹੁਣ 26 ਜਨਵਰੀ ਨੂੰ, ਅੱਜ ਤਕਰੀਬਨ 26 ਦਿਨ ਰਹਿ ਚੁੱਕੇ ਆ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜੇ ਆਉਣ ਦੇ ਵਿੱਚ। ਉਦੋਂ ਨੂੰ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਵੱਲੋਂ ਤਿੰਨ ਉਪਰਾਲੇ ਕੀਤੇ ਜਾ ਰਹੇ ਆ ਇਸ 26 ਜਨਵਰੀ ਨੂੰ। ਪਹਿਲਾਂ ਤਾਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਸਮੂਹ ਪਰਿਵਾਰ ਵੱਲੋਂ, ਤੁਸੀਂ ਇਸ 26 ਜਨਵਰੀ ਨੂੰ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ ਸਾਰਿਆਂ ਨੇ ਤੁਸੀਂ ਇਸ ਸੰਸਥਾ ਦੇ ਵਿੱਚ ਆਉਣਾ ਆ, ਇਹ ਤਾਂ ਜੋ ਇਕੱਤਰ ਹੋ ਕੇ ਅਸੀਂ ਸੰਸਥਾ ਦੇ ਜਿਹੜੇ 9 ਸਾਲ ਪੂਰੇ ਹੋਣ ਜਾ ਰਹੇ ਆ, 7 ਸਾਲ ਸਾਡੇ ਇਸ ਗੋਰਾ ਆਸਰਾ ਸੇਵਾ ਘਰ ਨੂੰ ਪੂਰੇ ਹੋਣ ਜਾ ਰਹੇ ਆ, ਅਸੀਂ ਬੇਨਤੀ, ਅਰਦਾਸ ਬੇਨਤੀ ਕਰਦੇ ਆ, ਬੇਨਤੀ ਵੀ ਕਰਦੇ ਆ, ਤਾਂ ਜੋ ਬੇਨਤੀ ਅਸੀਂ ਸੰਗਤ ਮੂਹਰੇ ਕਰਦੇ ਆ, ਤੁਸੀਂ ਜ਼ਰੂਰ ਪਹੁੰਚੋ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ, ਗੁਰੂ ਸਾਹਿਬ ਮੂਹਰੇ ਅਰਦਾਸ ਬੇਨਤੀ ਕਰਦੇ ਆ ਵੀ ਜਿਹੜਾ ਅਸੀਂ ਇਹ ਕਾਰਜ ਕਰਨ ਜਾ ਰਹੇ ਆ, ਉਹ ਬਿਲਕੁਲ ਸੁੱਖ ਸਬੀਲੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਸੀਂ ਕਰਨ ਜਾ ਰਹੇ ਆ, ਉਹ ਨੇਪਰੇ ਚੜ੍ਹਨ, ਜਿਹਦੇ ਵਿੱਚ ਫਾਇਰ ਬ੍ਰਿਗੇਡ ਚਲਾਉਣ ਜਾ ਰਹੇ ਆ, ਇੱਕ ਨਵੀਂ ਐਂਬੂਲੈਂਸ ਗੜ੍ਹਦੀਵਾਲਾ ਦਫ਼ਤਰ ਦੇ ਵਿੱਚ ਖੜੀ ਕਰਨ ਜਾ ਰਹੇ ਆ, ਇੱਕ ਨਾਲ ਸ਼ਵ ਵਾਹਨ ਜਿਹੜਾ ਕਿ ਗੜ੍ਹਦੀਵਾਲਾ ਇਲਾਕੇ ਦੇ ਵਿੱਚ ਬਹੁਤ ਲੋੜ ਸੀ। ਸ਼ਹਿਰ ਦੇ ਵਿੱਚ ਕਈ ਵਾਰ ਸ਼ਮਸ਼ਾਨ ਘਾਟ ਦੂਰ ਹੋਣ ਕਾਰਨ ਬੋਡੀ ਜਿਹੜੀ ਉਹ ਚੱਕਣ ਦੇ ਵਿੱਚ ਜਾਂ ਕੋਈ ਉਹਨਾਂ ਨੂੰ ਛੋਟਾ ਹਾਥੀ ਕਰਨਾ ਪੈਂਦਾ ਸੀ ਤੇ ਬਹੁਤ ਕੋਈ ਟਰੈਕਟਰ ਟਰਾਲੀ ਦਾ ਸਹਾਰਾ ਲੈਂਦਾ ਸੀ। ਇਸ ਕਰਕੇ ਜਿਹੜਾ ਅਸੀਂ ਮੱਦੇਨਜ਼ਰ ਦੇਖਦੇ ਹੋਏ, ਸੰਗਤਾਂ ਦੀ ਮੱਦੇਨਜ਼ਰ ਦੇਖਦੇ ਹੋਏ, ਮੰਗ ਨੂੰ ਦੇਖਦੇ ਹੋਏ ਅਸੀਂ ਹੁਣ ਇੱਕ ਸ਼ਵ ਵਾਹਨ ਲੈ ਕੇ ਆ ਰਹੇ ਹਾਂ, ਇੱਕ ਫਾਇਰ ਬ੍ਰਿਗੇਡ। ਫਾਇਰ ਬ੍ਰਿਗੇਡ ਕੀ ਜਦੋਂ ਸਾਡੇ ਗੜ੍ਹਦੀਵਾਲਾ ਵਿੱਚ ਨਹੀਂ ਸੀ, ਜਦੋਂ ਕਿਤੇ ਅੱਗ ਲੱਗਦੀ ਸੀ ਤੇ ਬਹੁਤ ਔਖਾ ਹੁੰਦਾ ਸੀ। ਜਦੋਂ ਕਣਕਾਂ ਦੇ ਦਿਨਾਂ ਵਿੱਚ ਕਣਕਾਂ ਨੂੰ ਅੱਗ ਲੱਗਦੀ ਸੀ ਜਦੋਂ, ਉਦੋਂ ਇੰਨੀ ਗਰਮੀ ਦੇ ਵਿੱਚ ਤੇ ਦੂਰੋਂ ਫਾਇਰ ਬ੍ਰਿਗੇਡ ਆਉਣਾ ਬੜਾ ਔਖਾ ਸੀ। ਇਸ ਕਰਕੇ ਅਸੀਂ ਜਿਹੜਾ ਨਵਾਂ ਟਰੈਕਟਰ, ਨਵੀਂ ਫਾਇਰ ਬ੍ਰਿਗੇਡ ਜਿਹੜਾ 6500 ਲੀਟਰ ਦੀ, ਉਹ ਨਵੀਂ ਬਣਾਉਣ ਜਾ ਰਹੇ ਹਾਂ ਫਾਇਰ ਬ੍ਰਿਗੇਡ। 26 ਤਰੀਕ ਨੂੰ ਇੱਥੇ ਹੀ ਸਾਰੀ ਸੰਗਤ ਦੇ ਨਾਲ ਹਰੀ ਝੰਡੀ ਦੇ ਕੇ ਇਹ ਸਾਡਾ ਪਰਿਵਾਰ ਹੀ।
ਸਤਿ ਸ੍ਰੀ ਅਕਾਲ। ਸਾਰੀ ਸੰਗਤ ਜਿਹੜੀ, ਸਾਡਾ ਸਮੂਹ ਪਰਿਵਾਰ ਜਿਹੜਾ, ਉਹਨਾਂ ਤਿੰਨਾਂ ਨੂੰ ਜਿਹੜੀਆਂ ਸੇਵਾਵਾਂ ਹਾਜ਼ਰ ਕਰਨ ਜਾ ਰਹੇ ਆ। ਬਾਕੀ 400 ਪਰਿਵਾਰ, ਜਿਵੇਂ ਤੁਹਾਨੂੰ ਪਤਾ ਹੀ ਆ, ਰਾਸ਼ਨ ਦਿੱਤਾ ਜਾ ਰਿਹਾ, 400 ਫੈਮਿਲੀ ਅਡਾਪਟ ਕੀਤੀ ਗਈ ਹੋਈ ਆ। ਹੋਰ ਮੋਰਚਰੀ ਚੱਲ ਰਹੀ ਆ ਬਿਲਕੁਲ ਫ੍ਰੀ ਆਫ ਕਾਸਟ। ਦੋ ਐਂਬੂਲੈਂਸਾਂ ਸਾਡੀਆਂ ਪਹਿਲੀਆਂ ਚੱਲ ਰਹੀਆਂ, ਤੀਜੀ ਹੁਣ ਲੈ ਕੇ ਆ ਰਹੇ ਆ, ਕਿਉਂਕਿ ਇੱਥੋਂ ਜਦੋਂ ਐਕਸੀਡੈਂਟ ਹੁੰਦਾ ਸੀ ਬਾਘਿਆਂ ਤੋਂ ਅਸੀਂ ਜਿਹੜੀ ਗੜ੍ਹ ਤੱਕਰ ਦੀ ਦੂਰੀ ਉਹ ਵੀ ਖਤਮ ਕਰਨ ਜਾ ਰਹੇ ਆ। ਗੜ੍ਹਦੀਵਾਲਾ 'ਚ ਹੀ ਐਂਬੂਲੈਂਸ ਜਿਹੜੀ ਸੇਵਾਵਾਂ ਦਊਗੀ ਇਹ, ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਆ। ਤੇ ਬਾਕੀ ਹੋਰ ਸੇਵਾਵਾਂ ਜਿਹੜੀਆਂ ਹਸਪੀਟਲ ਹੈ ਜਿਹੜਾ ਅਸੀਂ ਜਲਦ ਬਣਾਉਣ ਕਰਨ ਜਾ ਰਹੇ ਸੀ ਐਤਕੀ ਵੀ OPD ਜਿਹੜਾ ਨਵੇਂ ਹਸਪੀਟਲ ਚਾਲੂ ਕਰ ਦਈਏ, ਪਰ ਉਹ ਕੰਮ ਬਹੁਤ ਜ਼ਿਆਦਾ ਆ, ਹੋਰ ਕਾਰਜ ਕਾਰਨ ਕਰਕੇ ਅਸੀਂ ਜਿਹੜਾ ਹਸਪੀਟਲ ਜਿਹੜਾ ਅਗਲੇ ਸਾਲ ਤੱਕ ਛੱਡ ਦਿੱਤਾ। ਉਦੋਂ ਸਾਰੀ ਬਿਲਡਿੰਗ ਹੀ ਇੱਕੋ ਵਾਰੀ ਜਿਹੜਾ ਹਸਪੀਟਲ ਚਲਾਵਾਂਗੇ। ਬਾਕੀ ਇਸ ਪਰਿਵਾਰ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜਾ ਸਾਡਾ ਪਰਿਵਾਰ ਆ ਇਦਾਂ ਹੀ ਜਿਹੜਾ ਹੱਸ ਖੇਡ ਕੇ ਜਿਹੜਾ ਅਸੀਂ ਇੱਕ ਸਮਾਂ ਇੱਕ ਪਰਿਵਾਰ ਵਾਂਗੂ ਰਹੀਏ ਔਰ ਤੰਦਰੁਸਤ ਰਹਿਣ, ਤਾਂ ਜੋ ਸਾਰੇ ਸਾਡੇ ਅਸੀਂ ਗੁਰੂ ਨਾਲ ਜੁੜੀਏ, ਬਾਬਾ ਦੀਪ ਸਿੰਘ ਜੀ ਦੇ ਨਾਲ ਚਰਨਾਂ ਵਿੱਚ ਰਹਿ ਕੇ ਅਸੀਂ ਇੱਥੇ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।